Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਹ ਭੋਲੇਨਾਥ ਦਾ ਇੱਕ ਤੁਹਾਡੇ ਲਈ ਬਹੁਤ ਜ਼ਬਰਦਸਤ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਹ ਖਾਸ ਢਾਲਾ ਉਹਨਾਂ ਵਾਸਤੇ ਹੈ ਜਿਹੜੇ ਮੁਸੀਬਤਾਂ ਦੇ ਵਿੱਚ ਘਿਰੇ ਪਏ ਨੇ, ਜਿਨ੍ਹਾਂ ਨੂੰ ਕੋਈ ਕਿਸੇ ਪਾਸੇ ਰਾਹ ਨਹੀਂ ਮਿਲਦਾ, ਜਿੱਥੇ ਜਾਂਦੇ ਆ ਹਰ ਪਾਸੋਂ ਰਸਤਾ ਬੰਦ ਨਜ਼ਰ ਆਉਂਦਾ, ਮੁਸ਼ਕਲਾਂ ਪੈ ਗਈਆਂ, ਭੀੜ ਪੈ ਗਈ ਆ, ਕਰਜ਼ ਵੀ ਵੱਧ ਗਿਆ, ਪੈਸੇ ਧੇਲੇ ਦੀ ਤੰਗੀ ਆ ਗਈ, ਕੋਈ ਵੀ ਕੰਮ ਜਿਹੜਾ ਰੁਕਿਆ ਹੋਵੇ, ਨਾ ਪੂਰਾ ਹੁੰਦਾ ਹੋਵੇ, ਤਾਂ ਇਹ ਜਿਹੜਾ ਢਾਲਾ ਆ ਖਾਸ ਕਰ ਲਵੇ ਤਾਂ ਉਹਦੇ ਜਿਹੜੇ ਕੰਮ ਹੈ ਬਣਨੇ ਸ਼ੁਰੂ ਹੋ ਜੂਗੇ। ਤਕਦੀਰ ਜਿਹੜੀ ਆ ਸਹੀ ਤਰ੍ਹਾਂ ਸਾਥ ਦੇਵੇਗੀ ਉਹਦਾ। ਮੁਕੱਦਰਾਂ ਜਿਹੜੇ ਮੁਕੱਦਰ ਕਹਿੰਦੇ ਆਪਣਾ ਮੁਕੱਦਰਾਂ ਦਾ ਮਿਲਦਾ, ਉਹ ਮੁਕੱਦਰਾਂ ਦਾ ਉਹਨੂੰ ਇਹ ਜਿਹੜਾ ਮਿਲਣਾ ਸ਼ੁਰੂ ਹੋ ਜਾਣਾ। ਅਤੇ ਜਿੱਦਾਂ ਦੱਸਾਂਗੇ ਉੱਦਾਂ ਢਾਲਾ ਕਰ ਲੈਣਾ ਅਤੇ ਵੀਡੀਓ ਨੂੰ ਪੂਰਾ ਦੇਖ ਲੈਣਾ ਸਕਿੱਪ ਕੀਤੇ ਤੋਂ ਬਗੈਰ, ਫਿਰ ਸਮਝ ਆਉਣੀ ਗੱਲਬਾਤ। ਅਤੇ ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ, ਤਾਂ ਕਿ ਸਾਡੀਆਂ ਜਿੰਨੀਆਂ ਵੀ ਤੁਹਾਨੂੰ ਵੀਡੀਓ ਆਉਣ ਵਾਲੀਆਂ ਆ ਉਹ ਮਿਲਦੀਆਂ ਰਹਿਣਗੀਆਂ ਅਤੇ ਨਵੀਂ ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇਗੀ। ਅਤੇ ਹੁਣ ਗੱਲ ਕਰਦੇ ਹਾਂ ਭੋਲੇਨਾਥ ਦੇ ਢਾਲੇ ਬਾਰੇ, ਜਿਹੜਾ ਮੁਸੀਬਤਾਂ ਦੇ ਵਿੱਚੋਂ ਕੱਢਣ ਲਈ ਢਾਲਾ ਆ। ਹਰ ਮੁਸੀਬਤ ਤੋਂ, ਹਰ ਮੁਸ਼ਕਲ ਤੋਂ, ਹਰ ਭੀੜ ਤੋਂ ਕੱਢਣ ਲਈ ਇਹ ਢਾਲਾ ਆ। ਦੋਸਤੋ, ਇਹ ਢਾਲਾ ਕੋਈ ਵੀ ਤੁਹਾਡੇ 'ਤੇ ਜਿੱਦਾਂ ਦੱਸਿਆ ਕਿ ਮੁਸੀਬਤ ਪਈ ਹੋਵੇ ਕਰਜ਼ ਦਾ, ਚਾਹੇ ਕਰਜ਼ ਦੀ ਮੁਸੀਬਤ ਹੋਵੇ, ਚਾਹੇ ਕੋਈ ਕਿਸੇ ਪਾਸੋਂ ਜਿੱਦਾਂ ਕਹਿੰਦੇ ਕਿ ਤਕਦੀਰ ਜਿਹੜੀ ਸਾਥ ਨਹੀਂ ਦਿੰਦੀ ਬੰਦੇ ਦਾ, ਅਤੇ ਬੰਦਾ ਥਾਂ ਥਾਂ 'ਤੇ ਧੱਕੇ ਵੀ ਖਾਧੇ, ਕਿਸੇ ਪਾਸੇ ਜਾ ਜਾ ਕੇ ਤਾਂ ਕੋਈ ਰਸਤਾ ਨਹੀਂ ਮਿਲਿਆ ਜਾਂ ਕੋਈ ਹੱਲ ਨਹੀਂ ਨਿਕਲਿਆ, ਤਾਂ ਇਹ ਜਿਹੜਾ ਢਾਲਾ ਆ ਸਾਡੇ ਦੱਸੇ ਦੇ ਮੁਤਾਬਿਕ ਇਹ ਕਰੇਗਾ, ਉਹਦਾ ਹਰ ਕੰਮ ਪੂਰਾ ਹੋਏਗਾ, ਹਰ ਮੁਸ਼ਕਲ ਉਹਦੀ ਦੂਰ ਹੋ ਜਾਏਗੀ, ਉਹਨੂੰ ਕਿਤੇ ਬਾਰ-ਬਾਰ ਭਟਕਣਾ ਨਹੀਂ ਪਏਗਾ। ਜਿਸ ਤਰੀਕੇ ਨਾਲ ਦੱਸਿਆ ਜਾਊਗਾ ਉਸੇ ਤਰੀਕੇ ਨਾਲ ਇਸ ਢਾਲੇ ਨੂੰ ਕਰ ਲਵੇ ਤਾਂ ਹਰ ਇਲਬਲਾ, ਹਰ ਮੁਸ਼ਕਲ ਤੋਂ ਨਿਕਲ ਜਾਏਗਾ, ਨਿਜਾਤ ਪਾ ਲਏਗਾ ਭੋਲੇਨਾਥ ਦੀ ਕਿਰਪਾ ਦੇ ਨਾਲ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਜ਼ਰੂਰ ਦੇਖਿਓ, ਕਿਉਂਕਿ ਗੱਲਾਂ ਕਈ ਵਾਰ ਤੁਸੀਂ comment 'ਚ ਪੁੱਛਦੇ ਹੋ, comment ਦੇ ਵਿੱਚ ਬਾਰ-ਬਾਰ ਇਹੀ ਗੱਲ ਪੁੱਛਦੇ ਰਹਿੰਦੇ ਹੋ ਕਿ ਇਹ ਕਿੱਦਾਂ ਸੀ, ਉੱਦਾਂ ਸੀ। ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਆ ਕਰੋ ਪੂਰਾ, ਫਿਰ ਪਤਾ ਲੱਗ ਜਾਊਗਾ, ਠੀਕ ਹੈ। ਹੁਣ ਵੀ ਵੀਡੀਓ ਨੂੰ ਤੁਸੀਂ ਪੂਰੀ ਦੇਖਣਾ ਬਿਨਾਂ ਸਕਿੱਪ ਕੀਤੇ ਤੋਂ ਬਿਨਾਂ, ਅਤੇ ਗੱਲ ਤੁਹਾਨੂੰ ਕੱਲੀ ਕੱਲੀ ਸਮਝ ਆਏਗੀ, ਤਸੱਲੀ ਨਾਲ ਸੁਣਿਆ ਕਰੋ ਗੱਲਬਾਤ। ਅਤੇ ਜਿਹੜਾ ਇਹ ਢਾਲਾ ਆ, ਇਹ ਢਾਲਾ ਇਹਨੂੰ ਤੁਸੀਂ ਆਮ ਜਾਂ ਮਾਮੂਲੀ ਜਿਹਾ ਢਾਲਾ ਨਾ ਸਮਝ ਲਿਓ, ਕਿਉਂ ਕਰਕੇ ਇਹ ਢਾਲਿਆਂ ਦੇ ਵਿੱਚੋਂ ਵੀ ਬਹੁਤ ਵੱਡਾ ਢਾਲਾ ਗਿਣਿਆ ਗਿਆ ਆ।
ਕਿਉਂ ਕਰਕੇ ਇਹ ਭਗਤੀ ਦਾ ਢਾਲਾ ਆ, ਇਹ ਕੋਈ ਐਵੇਂ ਕਹਿ ਲਓ ਕਿ ਉੱਦਾਂ ਇਹ ਟੋਟਕੇ ਵਾਲਾ ਢਾਲਾ ਨਹੀਂ ਗਾ, ਇਹ ਭਗਤੀ ਦਾ ਢਾਲਾ ਆ, ਭਗਤੀ ਦੇ ਵਿੱਚ ਕਰਨ ਵਾਲਾ ਢਾਲਾ ਆ। ਭਗਤੀ ਦੇ ਨਾਲ, ਭਗਤੀ ਦੇ ਵਿੱਚ ਬਹੁਤ ਸ਼ਕਤੀ ਆ। ਇਸ ਕਰਕੇ ਇਹ ਭਗਤੀ ਦਾ ਕਰਮ ਹੈ, ਜੇ ਤੁਸੀਂ ਸਹੀ ਤਰੀਕੇ ਨਾਲ ਕਰ ਲਿਆ ਤਾਂ ਤੁਹਾਡਾ ਜਿਹੜਾ ਰਸਤਾ ਆ ਉਹਨੂੰ ਵਿਧਾਤਾ ਨੇ ਆਪ ਖੋਲ੍ਹ ਦੇਣਾ, ਜਿਹੜਾ ਬੰਦ ਤਕਦੀਰਾਂ ਹੋਣਗੀਆਂ। ਤੁਸੀਂ ਕਰਕੇ ਦੇਖਣਾ ਆ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ। ਕਰਨਾ ਕੀ ਹੈ, ਪਹਿਲਾਂ ਹੁਣ ਸੁਣ ਲਓ ਇਹ ਢਾਲਾ ਕਿੱਦਾਂ ਕਰਨਾ ਹੈ, ਸਾਰੀ ਪੂਰੀ ਗੱਲਬਾਤ ਦੱਸਾਂਗਾ ਤੁਹਾਨੂੰ, ਸਮਝ ਲਿਓ। ਤੁਸੀਂ ਕੀ ਕਰਨਾ, ਇੱਕ ਤਾਂਬੇ ਦਾ ਛੋਟਾ ਜਿਹਾ ਗੜਵਾ ਲੈ ਲੈਣਾ। ਤਾਂਬੇ ਦਾ ਗੜਵਾ ਲੈ ਕੇ ਉਹਦੇ ਵਿੱਚ ਪਾਣੀ ਪਾ ਲੈਣਾ ਸਾਫ਼ ਸੁਥਰਾ, ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਉਣਾ ਗੰਗਾ ਜਲ। ਗੰਗਾ ਜਲ ਪਾ ਕੇ ਉਹਦੇ ਵਿੱਚ ਪਾ ਲੈਣੇ 2 ਚਮਚ ਸ਼ਹਿਦ ਦੇ। ਸ਼ਹਿਦ ਲੈ ਲੈਣਾ ਬਾਜ਼ਾਰ ਤੋਂ, ਉਹਦੇ ਵਿੱਚ 2 ਚਮਚੇ ਪਾ ਲੈਣੇ ਆ, ਠੀਕ ਹੈ। ਉਹਨੂੰ ਚੰਗੀ ਤਰ੍ਹਾਂ ਘੋਲ ਦੇਣਾ, ਮਿਲਾ ਦੇਣਾ। ਫਿਰ ਤੁਸੀਂ ਕਿਸੇ ਵੀ ਮੰਦਰ ਦੇ ਵਿੱਚ ਕਿਸੇ ਸ਼ਿਵਲਿੰਗ ਦੇ ਕੋਲ ਜਾ ਕੇ ਆਪਣੀ ਪ੍ਰਾਰਥਨਾ ਲਗਾ ਦੇਣੀ ਆ। ਪ੍ਰਾਰਥਨਾ ਤੁਸੀਂ ਲਗਾਉਣੀ ਆ ਇਸ ਤਰੀਕੇ ਨਾਲ ਲਾਉਣੀ ਜਿਸ ਤਰੀਕੇ ਨਾਲ ਅਸੀਂ ਦੱਸਾਂਗੇ। ਜਲ ਦਾ ਲੋਟਾ ਹੱਥ 'ਚ ਫੜ ਕੇ ਉਹਨੂੰ ਮੱਥੇ ਨਾਲ ਲਾਉਣਾ ਪਹਿਲਾਂ ਤਾਂ, ਫਿਰ ਭੋਲੇਨਾਥ ਨੂੰ ਆਵਾਜ਼ ਲਗਾਉਣੀ ਹੈ ਕਿ ਹੇ ਦੇਵਾ ਦੀ ਦੇਵ ਮਹਾਦੇਵ ਸ਼ਿਵ ਸ਼ੰਕਰ ਭੋਲੇਨਾਥ ਬਾਬਾ, ਮੇਰੇ ਬੰਦ ਤਕਦੀਰਾਂ ਦੇ ਰਾਹ ਖੋਲ੍ਹ ਦੇ ਅਤੇ ਮੈਨੂੰ ਆਹ ਮੁਸੀਬਤ ਪਈ ਆ, ਮੇਰੇ ਉੱਤੇ ਭੀੜੀ ਪਈ ਹੋਈ ਆ, ਨਾ ਮੇਰਾ ਕੋਈ ਕੰਮ ਬਣਦਾ, ਨਾ ਮੇਰੇ ਤੋਂ ਕੋਈ ਪੈਸਾ ਧੇਲਾ, ਨਾ ਮੈਨੂੰ ਕੋਈ ਰੁਜ਼ਗਾਰ ਮਿਲਦਾ, ਤਾਂ ਮੈਂ ਇਸੇ ਤਰੀਕੇ ਨਾਲ ਬੈਠਾ ਹੋਇਆ, ਮੈਂ ਤੇਰੇ ਆਸਤੇ ਤੇਰਾ ਜਿਹੜਾ ਦਰ ਹੈ ਉਸ ਤੇਰੇ ਦਰ ਦਾ ਦਰਵਾਜ਼ਾ ਹੁਣ ਖਟਖਟਾਇਆ ਅਤੇ ਮੈਨੂੰ ਖਾਲੀ ਨਾ ਮੋੜੀ। ਮੇਰੇ ਜਿਹੜੀ ਤਕਦੀਰ ਹੈ ਉਹਨੂੰ ਹੁਣ ਤੂੰ ਤੇਰੇ ਹੱਥ ਵਿੱਚ ਆ, ਉਹਨੂੰ ਕਿੱਦਾਂ ਤੂੰ ਲੈ ਕੇ ਜਾਣਾ, ਕਿੱਦਾਂ ਕਰਨਾ ਤੁਹਾਡੇ ਹੱਥ 'ਚ ਆ। ਤੁਸੀਂ ਭੋਲੇਨਾਥ ਜੀ ਨੂੰ ਫਰਿਆਦ ਕਰਕੇ ਉਹ ਜਿਹੜਾ ਜਲ ਦਾ ਗੜਵਾ ਹੋਣਾ ਉਹ ਹੌਲੀ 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 ਸ਼ਿਵਲਿੰਗ 'ਤੇ ਪਾ ਦੇਣਾ, ਠੀਕ ਹੈ। ਦੋ ਚੀਜ਼ਾਂ ਤੁਹਾਨੂੰ ਹੋਰ ਦੱਸਣੀਆਂ ਸੀ, ਇੱਕ ਪਹਿਲਾਂ ਬੇਲ ਪੱਤਰ ਅਤੇ ਇੱਕ ਗੇਂਦੇ ਦਾ ਫੁੱਲ ਜ਼ਰੂਰ ਲੈਣਾ। ਬਸ ਇੱਕ ਫੁੱਲ ਅਤੇ ਇੱਕ ਬੇਲ ਪੱਤਰ ਨਾਲ ਉੱਤੇ ਰੱਖ ਕੇ ਫਿਰ ਤੁਸੀਂ ਗੰਗਾ ਜਲ ਜਿਹੜਾ ਸ਼ਹਿਦ ਹੈ, ਸ਼ਹਿਦ ਵਾਲਾ ਜਿਹੜਾ ਤੁਹਾਡਾ ਜਲ ਆ ਉੱਤੇ ਪਾ ਦੇਣਾ। ਫਿਰ ਤੁਸੀਂ ਦੇਖਣਾ ਕਿ ਤੁਹਾਡੇ ਸਾਰੇ ਕੰਮ ਥੋੜ੍ਹੇ ਦਿਨਾਂ 'ਚ ਰਾਸ ਹੋਣੇ ਸ਼ੁਰੂ ਹੋ ਜਾਣੇ। ਜਿਹੜੀ ਤੁਹਾਡੀ ਬੰਦ ਪਈ ਤਕਦੀਰ ਆ ਉਹ ਖੁੱਲ੍ਹਣੀ ਸ਼ੁਰੂ ਹੋ ਜਾਣੀ ਆ, ਰਸਤੇ ਆਪਣੇ ਆਪ ਮਿਲਦੇ ਜਾਣਗੇ, ਘਰ ਬੈਠੇ ਹੀ ਸਭ ਕੁਛ ਮਿਲਦਾ ਜਾਏਗਾ। ਕੋਈ ਵੀ ਕੰਮਕਾਰ ਤੁਹਾਨੂੰ ਘਰ ਆਪ ਆਵਾਜ਼ ਪਏਗੀ, ਐਡੀ ਪਾਵਰ ਹੈ ਇਸ ਢਾਲੇ ਦੀ। ਤਾਂ ਦੋਸਤੋ ਇਹਨੂੰ ਕਰਕੇ ਤੇ ਅਜਮਾ ਕੇ ਦੇਖਿਓ, ਸਾਡਾ ਅਜਮਾਇਆ ਹੋਇਆ ਢਾਲਾ ਆ। ਅਤੇ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।